ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਪੱਤਰਕਾਰ ਨਵਜੋਤ ਗਿੱਲ। ਸੋ ਗੱਲਬਾਤ ਕਰਨੀ ਚਾਹਾਂਗੇ ਕਿ ਅੱਜ ਤਕਰੀਬਨ ਸਵੇਰੇ 9 ਵਜੇ ਦੀ ਗੱਲ ਆ ਕਿ ਪਾਸਟਰ ਗੁਰਜੀਤ ਸਿੰਘ ਔਰ ਉਹਨਾਂ ਦੇ ਬ੍ਰਦਰ ਦੇ ਉੱਤੇ ਕਾਤਲਾਨਾ ਜਿਹੜਾ ਹਮਲਾ ਦੋਸ਼ੀਆਂ ਦੇ ਵੱਲੋਂ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵੱਲੋਂ ਗੁਰਜੀਤ ਜੀ ਸਿੰਘ ਦੇ ਬਿਆਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਇਹ ਜਿਹੜਾ ਹਮਲਾ ਆ ਨਿਹੰਗ ਸਿੰਘਾਂ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਅੱਜ ਕ੍ਰਿਸਚਨ ਕਮਿਊਨਿਟੀ ਦੇ ਪ੍ਰਧਾਨ ਸੁਖਪਾਲ ਰੈਣਾ ਮਿਨਿਸਟਰੀ ਤੋਂ ਜੌਨ ਕੋਟਲੀ ਜੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ Sach Di Awaaz Channel ਦੇ ਵਿੱਚ।
ਬਹੁਤ ਬਹੁਤ ਧੰਨਵਾਦ। ਅੱਜ ਬੜੇ ਹੀ ਦੁਖੀ ਹਿਰਦੇ ਦੇ ਨਾਲ ਔਰ ਅੱਜ ਮੈਂ ਸਮਝਦਾ ਕਿ ਇੰਨਾ ਮੰਦਭਾਗਾ ਦਿਨ ਆ ਕਿ ਸਾਡੇ ਪੰਜਾਬ ਨੂੰ ਹੋ ਕੀ ਗਿਆ ਆ, ਸਾਡੇ ਭਾਈਚਾਰੇ ਨੂੰ ਹੋ ਕੀ ਗਿਆ ਆ। ਔਰ ਅੱਜ ਬੜਾ ਹੀ ਦੁਖੀ ਹਿਰਦੇ ਦੇ ਨਾਲ ਦੱਸਣਾ ਪੈ ਰਿਹਾ, ਮੀਡੀਆ ਦੇ ਨਾਲ ਰੂਬਰੂ ਹੋਣਾ ਪੈ ਰਿਹਾ ਹੈ ਕਿ ਸਾਡੇ ਬਹੁਤ ਹੀ ਮਾਣਯੋਗ ਪਾਸਟਰ ਗੁਰਜੀਤ ਤੇ ਪਾਸਟਰ ਗੁਰਦੀਪ ਦੋਨੇ ਭਰਾ ਬੜੀ ਸ਼ਾਂਤੀ ਦੇ ਨਾਲ, ਬੜੇ ਅਮਨ ਪਸੰਦ ਤਰੀਕੇ ਦੇ ਨਾਲ ਪਰਮੇਸ਼ਵਰ ਦੀ ਸੇਵਾ ਕਰਦੇ ਨੇ। ਔਰ ਕੁਝ ਚੰਦ ਸ਼ਰਾਰਤੀ ਜਿਹੜੇ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਸ਼ਰਾਰਤੀ ਲੋਕ ਨੇ, ਉਹ ਬਹੁਤ ਦਿਨਾਂ ਤੋਂ ਇਹਨਾਂ ਨੂੰ ਟੌਰਚਰ ਕਰ ਰਹੇ ਸੀ ਕਿ ਤੁਹਾਨੂੰ ਜਿਹੜਾ ਅਸੀਂ ਮਸੀਹੀ ਕੌਮ ਦਾ ਪ੍ਰਚਾਰ ਨਹੀਂ ਕਰਨ ਦੇਣਾ, ਤੁਹਾਨੂੰ ਬਾਈਬਲ ਦਾ ਪ੍ਰਚਾਰ ਨਹੀਂ ਕਰਨ ਦੇਣਾ। ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਨਿਰੰਤਰ ਇਹਨਾਂ ਦੇ ਨਾਲ ਜਿਹੜਾ ਸੀਗਾ, ਇਹਨਾਂ ਦੇ ਨਾਲ ਬਦਸਲੂਕੀ ਕਰਦੇ ਰਹਿੰਦੇ ਸੀ। ਔਰ ਇਹ ਕਹਿੰਦੇ ਸੀ ਕਿ ਤੁਹਾਨੂੰ ਅਸੀਂ ਕਿਸੇ ਨਾ ਕਿਸੇ ਨੇ ਜ਼ਖਮੀ ਕਰਕੇ ਤੁਹਾਡੇ ਤੇ ਕਾਤਲਾਨਾ ਹਮਲੇ ਕਰਨੇ ਆ ਔਰ ਤੁਹਾਨੂੰ ਇੱਥੋਂ ਭਜਾ ਦੇਣਾ ਆ, ਕਿਉਂਕਿ ਤੁਸੀਂ ਮਸੀਹ ਦਾ ਪ੍ਰਚਾਰ ਕਰਦੇ ਹੋ। ਔਰ ਮੈਂ ਦੱਸਣਾ ਚਾਹੁੰਦਾ ਕਿ ਅੱਜ ਤੋਂ ਚੰਦ ਮਹੀਨੇ ਅਗਰ ਅਸੀਂ ਪਿੱਛੇ ਚੱਲ ਜਾਈਏ ਤੇ ਇੱਕ ਮਹਿਤਾ ਰੋਡ ਤੇ ਡੱਡੂਆਣਾ ਜਿਹੜਾ ਪਿੰਡ ਸੀਗਾ, ਉੱਥੇ ਵੀ ਸ਼ਰਾਰਤੀ ਕੁਛ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆ ਕੇ ਕੁਛ ਸ਼ਰਾਰਤੀਆਂ ਨੇ ਹਮਲਾ ਕੀਤਾ ਸੀ। ਔਰ ਉਸ ਸਮੇਂ ਦੀ ਜਿਹੜੀ ਐਸਪੀ ਹੈੱਡਕੁਆਟਰ ਦੀ ਢਿੱਲੀ ਕਾਰਗੁਜ਼ਾਰੀ ਸੀ, ਜਿਹਨੇ ਇਹ ਜਿਹੜੇ ਨਿਹੰਗ ਗ੍ਰਿਫਤਾਰ ਨਹੀਂ ਸੀ ਕੀਤੇ ਔਰ ਉਹਨਾਂ ਨੂੰ ਬਿਲਕੁਲ ਖੁੱਲ੍ਹਾ ਛੱਡ ਦਿੱਤਾ ਗਿਆ। ਔਰ ਉਸ ਤੋਂ ਉਹਦੀ ਕੜੀ ਨਾਲ ਕੜੀ ਅਗਰ ਅਸੀਂ ਜੋੜੀਏ ਤੇ ਉਸ ਤੋਂ ਚੰਦ ਮਹੀਨੇ ਬਾਅਦ ਪਾਸਟਰ ਸੁਖਪਾਲ ਰਾਣਾ ਚਰਚ ਦੇ ਉੱਪਰ ਵੀ ਉਹਨਾਂ ਹੀ ਉਸੇ ਟੀਮ ਨੇ ਹਮਲਾ ਕੀਤਾ ਔਰ ਬਹੁਤ ਸਾਰੇ ਲੋਕਾਂ ਨੂੰ ਜ਼ਖਮੀ ਕੀਤਾ। ਔਰ ਮੈਂ ਇੱਥੇ ਦਾਦ ਵੀ ਦੇਣਾ ਆ ਐਸਪੀ, ਜਿਹੜੇ ਐਸਐਸਪੀ ਦਿਹਾਤੀ ਨੇ ਸਤਿੰਦਰ ਸਿੰਘ ਜੀ, ਉਹਨਾਂ ਨੇ ਬਹੁਤ ਹੀ ਜਲਦੀ ਫੌਰੀ ਤੌਰ ਤੇ ਉਹਨਾਂ ਦੇ ਉੱਪਰ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਵੀ ਕੀਤਾ ਔਰ ਕੁਝ ਲੋਕ ਅੱਜ ਵੀ ਜਿਹੜੇ ਆ ਜਿਹੜੀ ਪੁਲਿਸ ਤੋਂ ਗ੍ਰਿਫਤ ਤੋਂ ਬਾਹਰ ਹੈ। ਮੈਂ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ। ਔਰ ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਜੇ ਬੀਤੇ ਸਮੇਂ ਦੇ ਵਿੱਚ ਐਸਪੀ ਹੈੱਡਕੁਆਟਰ ਨੇ ਡੱਡੂਆਣੇ ਪਿੰਡ ਦੇ ਵਿੱਚ ਜੇਕਰ ਉਹ ਨਿਹੰਗ ਗ੍ਰਿਫਤਾਰ ਕੀਤੇ ਹੁੰਦੇ ਤੇ ਲਗਾਤਾਰ ਇਹ ਤੀਸਰਾ ਹਮਲਾ ਆ ਇਹ ਜਿਹੜਾ ਅੱਜ ਸਾਡੇ ਪਾਸਟਰਾਂ ਦੇ ਉੱਪਰ ਹੋਇਆ ਆ ਔਰ ਬੁਰੀ ਤਰ੍ਹਾਂ ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ, ਹੱਥ ਕੱਟ ਦਿੱਤੇ ਗਏ, ਨਾੜਾਂ ਕੱਟ ਦਿੱਤੀਆਂ ਗਈਆਂ ਔਰ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੇ ਆਪਣੀ ਜਾਨ ਬਚਾਈ ਹੈ। ਸਮੁੱਚਾ ਮਸੀਹ ਭਾਈਚਾਰਾ ਔਰ ਸਾਡੇ ਧਾਰਮਿਕ ਅਗੁਵੇ ਤੁਸੀਂ ਦੇਖ ਸਕਦੇ ਹੋ, ਇਸ ਵਕਤ ਸਾਰੇ ਹੀ ਸਾਡੇ ਭਾਈਚਾਰੇ ਦੇ ਵਿੱਚ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਹੈ। ਔਰ ਮੈਂ ਅੱਜ ਪੁਲਿਸ ਕਮਿਸ਼ਨਰ ਸਾਹਿਬ ਕੋ, ਭੁੱਲਰ ਸਾਹਿਬ ਕੋ ਮੰਗ ਕਰਦਾ ਹਾਂ ਕਿ ਉਹਨਾਂ ਦੋਸ਼ੀਆਂ ਦੇ ਉੱਪਰ ਧਾਰਾ 307 ਲੱਗਣੀ ਚਾਹੀਦੀ ਹੈ, 326 ਲੱਗਣੀ ਚਾਹੀਦੀ ਹੈ, 295 ਏ ਲੱਗਣੀ ਚਾਹੀਦੀ ਹੈ ਔਰ ਬਹੁਤ ਫੌਰੀ ਤੌਰ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਜਿਹੜਾ ਆ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਸਲਾਖਾਂ ਦੇ ਪਿੱਛੇ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਜੇਕਰ ਚੰਦ ਦਿਨਾਂ ਦੇ ਅੰਦਰ ਅੰਦਰ ਜੇ ਸਾਡੇ ਭਾਈਚਾਰੇ ਨੂੰ ਇਨਸਾਫ ਨਾ ਮਿਲਿਆ, 307, 326, 295 ਇਹ ਨਾ ਲਗਾਈ ਗਈ ਔਰ ਫੌਰੀ ਤੌਰ ਤੇ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ, ਤੇ ਬਹੁਤ ਜਲਦੀ ਸਮੁੱਚਾ ਭਾਈਚਾਰਾ ਸਮੁੱਚੇ ਅੰਮ੍ਰਿਤਸਰ ਦਾ ਘਿਰਾਓ ਕਰੂਗਾ, ਸਮੁੱਚਾ ਪੁਲਿਸ ਦਾ ਘਿਰਾਓ ਵੀ ਕਰੂਗਾ। ਔਰ ਇੱਥੇ ਹੀ ਬਸ ਨਹੀਂ ਹੈ, ਅਸੀਂ ਸਾਰੇ ਪੰਜਾਬ ਦੇ ਅੰਦਰ ਅਸੀਂ ਸਾਰਾ ਮੈਸੇਜ ਲਗਾਵਾਂਗੇ, ਸਾਰਾ ਪੰਜਾਬ ਫਰੀਜ਼ ਕਰਾਂਗੇ ਜੇਕਰ ਸਾਨੂੰ ਇਨਸਾਫ ਨਾ ਮਿਲਿਆ। ਔਰ ਅਸੀਂ ਇੱਥੇ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਫੌਰੀ ਤੌਰ ਤੇ ਉਹਨਾਂ ਦੇ ਉੱਪਰ ਕਾਰਵਾਈ ਕਰਕੇ ਫੌਰੀ ਤੌਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਸਾਨੂੰ ਵੀ ਜਿਹੜੀ ਆ ਸਾਡੇ ਜ਼ਖਮਾਂ ਦੇ ਉੱਪਰ ਮਲਮ ਲਗਾਈ ਜਾ ਸਕੇ। ਬਹੁਤ ਬਹੁਤ ਧੰਨਵਾਦ, thank you.
ਗੱਲਬਾਤ ਕਰੀਏ ਤੇ ਸਰ, ਇਹ ਬਾਰ-ਬਾਰ ਹਮਲੇ ਜਿਹੜੇ ਆ ਮਸੀਹ ਕੌਮ ਦੇ ਉੱਤੇ ਕਿਉਂ ਕੀਤੇ ਜਾਂਦੇ ਆ?
ਮੈਂ ਸਮਝਦਾ ਕਿ ਸਾਡਾ ਪੰਜਾਬ, ਸਾਡਾ ਭਾਰਤ ਇੱਕ ਪਿਆਰਾ ਗੁਲਦਸਤਾ ਹੈ, ਜਿਹਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਨੂੰ ਆਪਣੇ ਧਰਮ ਨੂੰ ਜਿਹੜਾ ਖੁੱਲ੍ਹ ਦਿਲੀ ਨਾਲ ਪ੍ਰਚਾਰ ਕਰਨ ਦਾ ਜਿਹੜਾ ਹੱਕ ਹੈ। ਔਰ ਕੁਝ ਚੰਦ ਸ਼ਰਾਰਤੀ ਲੋਕ ਜਿਹੜੇ ਕਿ ਧਰਮ ਦੇ ਠੇਕੇਦਾਰ ਬਣੀ ਫਿਰਦੇ ਨੇ, ਉਹ ਹਮੇਸ਼ਾ ਹੀ ਸਾਡੇ ਭਾਈਚਾਰੇ ਦੇ ਨਾਲ ਵਿਤਕਰਾ ਕਰਕੇ ਜਿਹੜਾ ਕਾਨੂੰਨ ਨੂੰ ਹੱਥ ਦੇ ਵਿੱਚ ਲੈ ਕੇ ਉਹਨੂੰ ਸਾਨੂੰ ਹਮੇਸ਼ਾ ਹੀ ਜਿਹੜਾ ਪਰੇਸ਼ਾਨ ਕਰਦੇ ਨੇ। ਇਹ ਕਾਨੂੰਨ ਦੇ ਖਿਲਾਫ ਹੀ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਕਾਨੂੰਨ ਫੌਰੀ ਤੌਰ ਤੇ ਇਹਨਾਂ ਦੇ ਉੱਪਰ ਕਾਰਵਾਈ ਕਰੇ।
ਕਿਹੜੇ ਕਿਹੜੇ ਹਥਿਆਰਾਂ ਦਾ ਜਿਹੜਾ ਇਸਤੇਮਾਲ ਕੀਤਾ ਗਿਆ ਜੋ ਪਾਸਟਰ ਗੁਰਜੀਤ ਜੀ ਦੇ ਉੱਤੇ ਉਹਨਾਂ ਨੇ ਹਮਲਾ ਕੀਤਾ ਹੈ?
ਔਰ ਮੈਂ ਸਮਝਦਾ ਨੇਜੇ, ਬਰਛੇ, ਕਿਰਪਾਨਾਂ, ਜੋ ਜੋ ਵੀ ਉਹਨਾਂ ਦੇ ਹੱਥ ਆਇਆ ਸੀ, ਉਹਨਾਂ ਨੇ ਇਸ ਤਰੀਕੇ ਦੇ ਨਾਲ ਜਿਹੜਾ ਆ ਫੱਟ ਮਾਰਿਆ ਕਿ ਜਿਵੇਂ ਅਸੀਂ ਇੱਕ ਬੱਕਰੇ ਨੂੰ ਹਲਾਲ ਕਰਦੇ ਆ। ਇਨਸਾਨੀਅਤ ਸ਼ਰਮਸਾਰ ਹੋ ਗਈ ਹੈ, ਪਰ ਇਹਨਾਂ ਨੂੰ ਸ਼ਰਮ ਨਹੀਂ ਆਈ, ਕਿਉਂਕਿ ਇਨਸਾਨ ਇਨਸਾਨ ਨੂੰ ਅਗਰ ਪਿਆਰ ਨਾ ਕੀਤਾ ਤੇ ਫਿਰ ਤੁਸੀਂ ਕਿਸੇ ਵੀ ਧਰਮ ਦੇ ਬਾਨੀ ਨਹੀਂ ਹੋ।
ਕਿਹੜੇ ਕਿਹੜੇ ਹਸਪੀਟਲ ਐਡਮਿਟ ਕੀਤਾ ਗਿਆ ਹੈ?
ਮੈਂ ਸਮਝਦਾ ਕਿ ਪਹਿਲੇ ਅਸੀਂ ਸਰਕਾਰੀ ਹਸਪੀਟਲ ਗੁਹਾਰ ਲਗਾਈ, ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਹੂਲਤਾਂ ਦੀ ਕਮੀ ਹੈ। ਫਿਰ ਗੁਰੂ ਨਾਨਕ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਉਹਨਾਂ ਨੇ ਵੀ ਕਿਸੇ ਤਰੀਕੇ ਉਹਨਾਂ ਦੀ ਵੀ ਕੋਈ ਸ਼ਾਇਦ ਉਹਨਾਂ ਕੋਲ ਇੰਸਟਰੂਮੈਂਟ ਨਹੀਂ ਸੀ। ਫਿਰ ਅਸੀਂ ਹੁਣ ਅੱਜ ਅਮਨਦੀਪ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ ਔਰ ਫੌਰੀ ਤੌਰ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਡੇ ਭਾਈ ਦਾ ਇਲਾਜ ਸ਼ੁਰੂ ਹੋਵੇ ਔਰ ਉਹਨਾਂ ਦੋਸ਼ੀਆਂ ਦੇ ਉੱਪਰ ਸਖਤ ਕਾਰਵਾਈ ਹੋਵੇ।
ਪਰਿਵਾਰ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਆਰਥਿਕ ਸਥਿਤੀ ਜਿਹੜੀ ਬਹੁਤ ਮਾੜੀ ਦੱਸੀ ਗਈ ਆ। ਉਹ ਦੱਸਦੇ ਆ ਕਿ ਉਹ ਇੰਨੇ ਵੱਡੇ ਹਸਪੀਟਲ ਦੇ ਵਿੱਚ ਇਲਾਜ ਕਰਨ ਦੇ ਵਿੱਚ ਅਸਮਰਥ ਨੇ। ਕੀ ਕਹਿਣਾ ਚਾਹੋਗੇ ਇਹਦੇ ਵਿਸ਼ੇ 'ਚ?
ਉਹ ਅਸੀਂ ਦੇਖੋ, ਇਹ ਸਮੁੱਚਾ ਮਸੀਹ ਭਾਈਚਾਰਾ ਇਸ ਪਰਿਵਾਰ ਦੇ ਨਾਲ ਆ। ਅਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਅਸੀਂ ਆਪਣੇ ਸਾਰੇ ਭਾਈਚਾਰੇ ਨੂੰ, ਅਸੀਂ ਆਪਣੇ ਸਾਰੇ ਮਾਨਯੋਗ ਪਾਸਟਰ ਸਾਹਿਬਾਨਾਂ ਨੂੰ, ਸਾਰੇ ਹੀ ਚਰਚਿਜ਼ ਨੂੰ ਅਸੀਂ ਇਹ ਬੇਨਤੀ ਕਰਾਂਗੇ ਕਿ ਅੱਜ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦਾ ਸਾਥ ਦੇਣ। ਅਸੀਂ ਸ਼ੁਰੂਆਤ ਆਪਣੇ ਤੋਂ ਕਰਾਂਗੇ ਤਾਂ ਕਿ ਇਹ ਇੱਕ ਪੈੜਾਂ ਪੈ ਜਾਣ, ਤਾਂ ਕਿ ਇੱਕ ਲੀਹ ਪੈ ਜਾਵੇ। ਸਾਰੇ ਹੀ ਸਮੁੱਚੇ ਜਿਹੜਾ ਸਮਾਜ ਨੂੰ ਚਾਹੀਦਾ ਕਿ ਇਹਨਾਂ ਦੀ ਰਲ ਮਿਲ ਕੇ ਜਿਹੜੀ ਹੈ ਫਾਈਨੈਂਸ਼ਲੀ ਵੀ ਔਰ ਮੋਰਲ ਸਪੋਰਟ ਵੀ ਕਰਨੀ ਚਾਹੀਦੀ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਇੱਕ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਦੋਸ਼ੀਆਂ ਦੇ ਉੱਤੇ ਹੋਣੀ ਚਾਹੀਦੀ ਤਾਂ ਕਿ ਇਹੋ ਜਿਹੇ ਜਿਹੜੇ ਮੁੱਦੇ ਖੜੇ ਹੁੰਦੇ ਨੇ ਉਹ ਨਾ ਹੋਣ?
ਬਿਲਕੁਲ, ਕਿਤੇ ਨਾ ਕਿਤੇ ਸਾਡੇ ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਫਲੈਕਸੀਬਿਲਟੀ ਜਿਹੜੇ ਆ ਕੁਝ ਮੁਲਾਜ਼ਮ ਜਿਹੜੇ ਛੱਡ ਦਿੰਦੇ ਆ ਜਾਂ ਕਈ ਵਾਰੀ ਜਿਹੜਾ ਇੱਕ ਤਫਿਰਕੇ ਦਾ ਸਾਥ ਵੀ ਦੇ ਦਿੰਦੇ ਆ। ਮੈਂ ਸਮਝਦਾ ਕਿ ਜਿਹੜੇ ਅਧਿਕਾਰੀ ਜਦੋਂ ਹੱਕ ਸੱਚ ਦੀ ਕੁਰਸੀ ਦੇ ਉੱਪਰ ਬੈਠਦੇ ਨੇ, ਉਹਨਾਂ ਨੂੰ ਚਾਹੀਦਾ ਕਿ ਤੱਕੜੀ ਦੇ ਵਿੱਚ ਤੋਲ ਕੇ ਹਰੇਕ ਨੂੰ ਇੱਕ ਨਜ਼ਰ ਦੇ ਨਾਲ ਦੇਖਣੀ ਚਾਹੀਦੀ ਹੈ। ਹਰੇਕ ਅਧਿਕਾਰੀ ਨੂੰ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਸਖਤ ਕਾਰਵਾਈ ਕਰਕੇ ਉਹਨਾਂ ਦੋਸ਼ੀਆਂ ਨੂੰ ਜਿਹੜਾ ਜੇਲ੍ਹ 'ਚ ਪਹੁੰਚਾਉਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਵਿੱਚ ਸੁਖਪਾਲ ਰਾਣਾ ਮਿਨਿਸਟਰੀ ਤੋਂ ਸਾਡੇ ਵਿਚਕਾਰ ਪ੍ਰਧਾਨ ਜੌਨ ਕੋਟਲੀ ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਜੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ ਜਲਦੀ ਤੋਂ ਜਲਦੀ, ਤੇ ਫਿਰ ਉਹ ਅਗਲੇ ਰੁਖ ਵੀ ਅਪਣਾਉਣਗੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਸਾਰੇ ਸਮੁੱਚਾ ਮਸੀਹ ਭਾਈਚਾਰਾ ਇਸ ਜਗ੍ਹਾ ਦੇ ਉੱਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਨੂੰ ਪਤਾ ਲੱਗ ਰਿਹਾ ਆ, ਉਸੇ ਤਰ੍ਹਾਂ ਸਭ ਲੋਕ ਇਕੱਠੇ ਹੋ ਰਹੇ ਨੇ ਔਰ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੇ ਨੇ। ਸੋ ਕੈਮਰਾਮੈਨ ਸੋਨੂ ਦੇ ਨਾਲ ਮੈਂ ਪੱਤਰਕਾਰ ਨਵਜੋਤ ਗਿੱਲ, Sach Di Awaaz.